B S F ਦੇ ਦੀਵਾਨ- ਜਵਾਨ ਜਿੱਥੇ ਦੇਸ਼ ਦੇ ਸਰਹੱਦਾਂ ਦੇ ਉੱਪਰ ਰਾਖੀ ਕਰਦੇ ਨੇ, ਉੱਥੇ ਹੀ ਸਰਹੱਦੀ ਇਲਾਕੇ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਦੀ ਸਿਹਤ ਦਾ ਵੀ ਧਿਆਨ ਨਾਲ ਦੇ ਨਾਲ ਰੱਖਿਆ ਜਾਂਦਾ। ਔਰ ਅੱਜ ਇੰਡੋਪਾਕ ਬਾਰਡਰ ਦੇ ਅਖੀਰਲੇ ਪਿੰਡਾਂ ਦੇ ਵਿੱਚ ਜਿਹੜਾ ਹੈ ਮੈਡੀਕਲ ਕੈਂਪ ਲਗਾਇਆ ਗਿਆ। ਤਸਵੀਰਾਂ ਪਹਿਲੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਇੱਥੇ ਪਹੁੰਚ ਕੇ ਜਿਹੜਾ ਬੈਨੀਫਿਟ ਲੈਂਦੇ ਨੇ ਇਸ ਕੈਂਪ ਦਾ, ਸਿਹਤ ਸੁਵਿਧਾਵਾਂ ਦਾ ਜਿਹੜਾ ਧਿਆਨ ਰੱਖਿਆ ਜਾਂਦਾ ਹੈ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਪਿੰਡਾਂ ਦੇ ਅ, ਜਿਨ੍ਹਾਂ ਦੀ ਸਿਹਤ ਅ, ਦਾ ਧਿਆਨ ਰੱਖਣ ਦੇ ਲਈ B S F ਦੇ ਜਿਹੜੇ ਜਵਾਨ ਹਮੇਸ਼ਾ ਸਰਹੱਦਾਂ ਦੇ ਉੱਪਰ ਰਾਖੀ ਕਰਦੇ ਨੇ, ਨਾਲ ਦੇ ਨਾਲ ਜਿਹੜੇ ਲੋਕ ਸਰਹੱਦੀ ਖੇਤਰ ਦੇ ਵਿੱਚ ਰਹਿੰਦੇ ਨੇ, ਉਹਨਾਂ ਦੀ ਸਿਹਤ ਦਾ ਧਿਆਨ ਵੀ ਰੱਖਿਆ ਜਾਂਦਾ ਹੈ, ਕਿਉਂਕਿ ਬਹੁਤ ਸਾਰੇ ਅਜਿਹੇ ਲੋਕ ਹੁੰਦੇ ਨੇ ਜਿਹੜੇ ਅ, ਬਾਹਰ ਨਹੀਂ ਜਾ ਸਕਦੇ, ਜਿਸ ਕਰਕੇ ਪਰੇਸ਼ਾਨੀ ਹੁੰਦੀ ਹੈ ਸਿਹਤ ਸੁਵਿਧਾਵਾਂ ਦੇ ਵਿੱਚ। ਇਹ ਤੁਸੀਂ ਦੇਖੋ ਕਿ ਕਿਸ ਤਰੀਕੇ ਨਾਲ ਜਿਹੜੀ ਮਹਿਲਾਵਾਂ ਇੱਥੇ ਪਹੁੰਚੀਆਂ ਨੇ, ਫਾਇਦਾ ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਨੇ। ਮਹਿਲਾਵਾਂ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਕਿੰਨਾ ਕੁ ਫਾਇਦਾ ਇਸ ਕੈਂਪ ਦਾ ਔਰ ਦਵਾਈਆਂ ਤੁਹਾਨੂੰ ਰੈਗੂਲਰ ਇੱਥੇ ਮਿਲ ਰਹੀਆਂ ਨੇ?
ਬਹੁਤ ਵਧੀਆ। ਹਾਂਜੀ,
ਸੋ ਜਿਸ ਤਰ੍ਹਾਂ ਬਾਹਰ ਜਾਣੇ ਪੈਂਦਾ ਹੈ ਹਸ- ਹਸਪਤਾਲ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ ਹੀ ਅੱਜ ਜਿਹੜਾ ਅ, ਲਗਾਇਆ ਗਿਆ ਕੈਂਪ, ਕਿੱਦਾਂ ਵੇਖਦੇ ਹੋ?
ਸਾਨੂੰ ਬਹੁਤ ਵਧੀਆ ਲੱਗਦਾ। ਸਾਨੂੰ ਇਸ ਤਰ੍ਹਾਂ ਵੀ ਦੂਰ ਦਵਾਈ ਲੈਣ ਜਾਣਾ ਪੈਂਦਾ ਸੀ। ਇਹਦਾ ਕਹਿਣ ਦਾ ਮਤਲਬ ਸਾਨੂੰ ਲਾਗੇ ਦਵਾਈ ਮਿਲ ਜਾਂਦੀ ਹੈ ਵੀ ਬਹੁਤ ਵਧੀਆ ਦਵਾਈ ਹੈ।
ਫਾਇਦਾ ਮਿਲ ਰਿਹਾ ਇਸ ਚੀਜ਼ ਦਾ, ਜਿਸ ਤਰ੍ਹਾਂ B S F ਦੇ ਜਵਾਨਾਂ ਵੱਲੋਂ ਜਿਸ ਤਰ੍ਹਾਂ ਦੇਸ਼ ਦੀ ਸਰਹੱਦਾਂ ਤੇ ਰਾਖੀ ਕਰਦੇ ਨੇ ਤੇ ਇੱਥੇ ਵੀ ਤੁਹਾਡਾ ਸਿਹਤ ਦਾ ਜਿਹੜਾ ਧਿਆਨ ਰੱਖਦੇ ਨੇ ਨਾਲ?
ਹਾਂਜੀ ਜੀ, ਬਹੁਤ ਧਿਆਨ ਰੱਖਦੇ ਆ ਜੀ।
ਸੋ ਇਹ ਦੇਖੋ ਕਿ ਅ, ਲਗਾਤਾਰ ਜਿਹੜਾ ਇਸ ਕੈਂਪ ਦੇ ਵਿੱਚ ਖਾਸ ਤੌਰ ਤੇ ਜਿੱਥੇ ਮਹਿਲਾਵਾਂ ਨੂੰ ਵੱਡੀ ਗਿਣਤੀ ਵਿੱਚ ਇਸ ਚੀਜ਼ ਦਾ ਫਾਇਦਾ, ਸੋ ਅ, ਕੀ ਇਸ ਚੀਜ਼ ਦਾ ਹੋਰ ਅ, ਤੁਸੀਂ ਦੇਖਦੇ ਹੋ ਕਿ ਜਿਹੜਾ B S F ਵੱਲ ਦੇ ਜਵਾਨਾਂ ਵੱਲੋਂ ਲਗਾਤਾਰ ਅਜਿਹੇ ਕੈਂਪ ਜਿਹੜੇ ਲਗਾਏ ਜਾਂਦੇ ਨੇ, ਕਿੱਦਾਂ ਵੇਖਦੇ ਹੋ?
ਬਹੁਤ ਵਧੀਆ, ਅਸੀਂ ਤੇ B S F ਦਾ ਬਹੁਤ ਧੰਨਵਾਦ ਕਰਦੇ ਹਾਂ। ਇਹ ਕੈਂਪ ਸਵੇਰ ਦੇ ਕਰੀਬ ਦਸ ਵਜੇ ਦੇ ਕਰੀਬ ਚੱਲ ਚੁੱਕਾ ਹੈ। ਇੱਥੇ ਕਰੀਬ ਘੱਟ ਘੱਟ ਢਾਈ ਸੌ ਜਿਹੜੇ ਮਰੀਜ਼ ਆ, ਉਹਨਾਂ ਨੂੰ ਦੇਖਿਆ, ਚੈੱਕਅਪ ਕੀਤਾ ਔਰ ਮੁਫਤ ਫ੍ਰੀ ਦਵਾਈਆਂ ਵੰਡੀਆਂ ਗਈਆਂ। ਚੈੱਕਅਪ ਵੀ ਫ੍ਰੀ ਕੀਤੇ ਗਏ ਨੇ। ਆਈਸ ਦਾ, ਅਹ, ਅੱਖਾਂ ਦਾ ਜਿਹੜਾ ਸੀ ਡਾਕਟਰ ਆਏ ਸੀ, ਉਹ ਵੀ ਬੈਠੇ ਸੀ, ਹੋਰ ਵੀ ਸਿਵਲ ਡਾਕਟਰ ਆਏ ਸੀ। ਬਹੁਤ ਕਾਫੀ ਫਾਇਦਾ ਹੋਇਆ ਲੋਕਾਂ ਨੂੰ, ਬਹੁਤ ਖੁਸ਼ ਨੇ ਸਾਡੇ ਲੋਕ। ਬਾਰਡਰ ਤੇ B S F ਬਹੁਤ ਸਹੂਲਤ ਦੇਣ ਡਈ ਹੈ, ਬਹੁਤ ਲੋਕਾਂ ਦੇ ਵਿੱਚ ਵਿਚਰਨ ਡਏ ਨੇ, ਬਹੁਤ ਵਧੀਆ ਕੰਮ ਕਰ ਜੋ B S F ਦਾ ਕਮਾਂਡੈਂਟ, ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਬਹੁਤ ਵਧੀਆ ਕੰਮ।
ਅ, ਜਿਹੜੇ ਸਪੈਸ਼ਲਿਸਟ ਜਿਹੜੇ ਡਾਕਟਰਸ ਦੀ ਜਿਹੜੀ ਟੀਮ ਹੈ ਇੱਥੇ ਪਹੁੰਚਦੀ ਹੈ, ਕਿਉਂਕਿ ਸਰਹੱਦੀ ਇਲਾਕੇ ਦੇ ਲੋਕ ਬਹੁਤ ਸਾਰੇ ਜਿਹੜੇ ਸੇ- ਅ, ਸਿਹਤ ਸੁਵਿਧਾਵਾਂ ਤੋਂ ਕਈ ਵੇਲੇ ਵੰਚਿਤ ਹੋ ਜਾਂਦੇ ਨੇ। ਆਈ ਸਪੈਸ਼ਲਿਸਟ ਡਾਕਟਰ ਵੀ ਨੇ ਜਿਹੜੇ ਕਿ ਅ, ਜਾਂਚ ਕਰ ਰਹੇ ਨੇ। ਤੁਸੀਂ ਦੇਖੋ ਕਿ ਇਸ ਕੈਂਪ ਦੇ ਵਿੱਚ ਲੋਕਾਂ ਨੂੰ ਕਿਸ ਤਰੀਕੇ ਨਾਲ ਫਾਇਦਾ। ਸੋ ਡਾਕਟਰ ਵੀ ਇੱਥੇ ਮੌਜੂਦ ਨੇ। ਅ, ਜੀ ਡਾਕਟਰ ਸਾਹਿਬ, ਹੁਣ ਤੱਕ ਕਿੰਨੇ ਕੁ ਜਿਹੜੇ ਪੇਸ਼ੈਂਟ ਇੱਥੇ ਪਹੁੰਚ ਚੁੱਕੇ ਨੇ ਔਰ ਕਿੰਨਾ ਕੁ ਬੈਨੀਫਿਟ ਇਸ ਕੈਂਪ ਦਾ ਜਿਹੜਾ B S F ਵੱਲੋਂ ਜਿਹੜਾ?
B S F ਦਾ ਬੜਾ ਇੱਕ ਚੰਗਾ ਉਪਰਾਲਾ ਵਾ ਜਿਹੜਾ ਕੀਤਾ ਗਿਆ ਹੈ। ਇਸ ਕੈਂਪ ਵਿੱਚ ਅਸੀਂ ਲਗਭਗ ਇੱਕ ਸੌ ਸੱਤਰ ਤੋਂ ਵੱਧ ਮਰੀਜ਼ ਦੇਖ ਲਏ ਹੈ। ਅ, ਕਾਫੀ ਲੋਕਾਂ ਦਾ ਸਾਡਾ ਅ, ਵੇਖਿਆ ਜਾਏ ਤੇ ਚਿੱਟਾ ਮੋਤੀਆ ਸੀਗਾ। ਚਿੱਟਾ ਮੋਤੀਆ ਸਭ ਤੋਂ ਵੱਡੀ ਗੰਭੀਰ ਬਿਮਾਰੀ ਮੰਨਿਆ ਜਾਂਦਾ ਹੈ। ਆਈ ਵਿਜ਼ਨ ਲੋਸ ਹੋਣ ਕਾਰਨ ਲੋਕਾਂ ਨੂੰ ਕਾਫੀ ਅ, ਜਾਗਰੂਕ ਵੀ ਕੀਤਾ ਗਿਆ ਹੈ। ਜਿਹਨੂੰ ਲੋੜੀਂਦੀ ਸੀ ਉਹਨੂੰ ਦਵਾਈ ਦਿੱਤੀ ਗਈ ਹੈ, ਜਿਹਨੂੰ ਆਪਰੇਸ਼ਨ ਸੀ ਉਹਨੂੰ ਐਡਵਾਈਸ ਵੀ ਕੀਤਾ ਗਿਆ ਵਾ ਤੇ ਹਰ ਤਰ੍ਹਾਂ ਦੀ ਲੋਕਾਂ ਦੀ ਹੈਲਪ ਕੀਤੀ ਗਈ ਹੈ ਆਪਣੇ ਕੈਂਪ ਵਿੱਚ।
ਸਰਹੱਦੀ ਇਲਾਕੇ ਦੇ ਲੋਕਾਂ ਨੂੰ ਬਹੁਤ ਸਾਰਾ ਬੈਨੀਫਿਟ ਮਿਲਿਆ ਔਰ B S F ਦੇ ਜਵਾਨ ਜਿਸ ਤਰੀਕੇ ਨਾਲ ਸਰਹੱਦਾਂ ਤੇ ਰਾਖੀ ਕਰਦੇ ਨੇ, ਉਸੇ ਤਰੀਕੇ ਨਾਲ ਜਿਹੜੇ ਸਰਹੱਦੀ ਇਲਾਕੇ ਦੇ ਲੋਕ ਨੇ ਉਹਨਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਤਤਪਰ ਰਹਿੰਦੇ ਨੇ। ਕੈਮਰਾ ਪਰਸਨ ਮੋਹਿਤ ਦੇ ਨਾਲ ਰੋਹਿਤ ਮਹਾਜਨ, Daily Post Punjab, Haryana, Himachal, gurdaspur.